ਸਰੂਪ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਮਹਾਂਪੁਰਸ਼ਾਂ ਨੇ ਵਡਮੁੱਲੇ ਵਚਨ ਸੁਣਾ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਸਾਡੇ ਸਤਿਕਾਰਯੋਗ ਜਿਨ੍ਹਾਂ ਦੀਆਂ ਸ਼ੁਭ ਅਸੀਸਾਂ ਸਦਕਾ ਇਹ ਸਮਾਗਮ ਸਾਰੇ ਹੋ ਰਹੇ ਹਨ, ਬਾਬਾ ਜੀ ਬਾਬਾ ਹਰੀ ਸਿੰਘ ਜੀ ਨਾਨਕਸਰ ਕਲੇਰਾਂ, ਹਰੀਕੇ ਧਾਮ, ਦੋਵਾਂ ਥਾਂ ਤੇ ਮਹਾਨ ਡਿਊਟੀਆਂ ਭੁਗਤਾ ਰਹੇ ਹਨ। ਅੱਜ ਵਿਸ਼ੇਸ਼ ਕਰਕੇ ਸਮਾਂ ਮੰਗਿਆ ਸੀਗਾ ਤੇ ਸਮਾਂ ਦੇ ਰਹੇ, ਸੰਗਤਾਂ ਦੇ ਵੀ ਦਰਸ਼ਨ ਬਖਸ਼ ਰਹੇ ਹਨ। ਆਓ ਅਗਲਾ ਸਮਾਂ ਮੈਂ ਸਤਿਕਾਰ ਨਾਲ ਬੇਨਤੀ ਕਰਨ ਜਾ ਰਿਹਾ ਸਤਿਕਾਰਯੋਗ ਬਾਬਾ ਲਾਲ ਸਿੰਘ ਜੀ ਭੇਵੇ ਵਾਲੇ ਮਹਾਂਪੁਰਖਾਂ ਤੋਂ ਵਰੋਸਾਏ ਹੋਏ ਸਤਿਕਾਰਯੋਗ ਬਾਬਾ ਮਣੀ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਮੈਂ ਪਰਸੋਂ, ਮੈਂ ਕਿਹਾ ਬਾਬਾ ਜੀ ਤੁਸੀਂ ਦੂਰ ਬਹੁਤ ਹੈ ਭੇਵਾ ਤੇ ਇੱਥੋਂ ਲਾਗਿਓਂ ਭੇਜ ਦਿਓ। ਬਾਬਾ ਜੀ ਹੁਣਾਂ ਨੇ ਸਾਡੀ ਬੇਨਤੀ ਮੰਨ ਕੇ ਦਰਸ਼ਨ ਬਖਸ਼ੇ ਹੈ। ਜੀ ਆਇਆਂ ਨੂੰ। ਨਾਲ ਆਏ ਨੇ ਸਤਿਕਾਰਯੋਗ ਬਾਬਾ ਜੀਤ ਸਿੰਘ ਜੀ ਕੋਟ ਬੁੱਢੇ ਤੋਂ, ਗੁਰਮੁਖ ਪਿਆਰੇ ਸੇਵਾਦਾਰ ਜੋੜੇ ਘਰ ਦੇ ਵਿੱਚ ਸਰਦਾਰ ਪ੍ਰਗਟ ਸਿੰਘ ਜੀ, ਸੋਨਾ ਜੀ, ਪ੍ਰੇਮ ਸਿੰਘ ਜੀ, ਪ੍ਰਗਟ ਸਿੰਘ ਜੀ, ਸੋ ਸਾਰਿਆਂ ਨੂੰ ਨਮਸਕਾਰ ਹੈ। ਸਰਜੀਤ ਸਿੰਘ ਜੀ ਸੀਤੋ ਤੋਂ, ਬਲਵਿੰਦਰ ਸਿੰਘ ਸ਼ਾਹ ਜੀ ਹੋਣੀ ਸੀਤੋ ਤੋਂ, ਸਰਦਾਰ ਗੁਰਪਿੰਦਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਬੰਗਲਾ ਰਾਏ, ਸਾਰੇ ਦਰਸ਼ਨ ਦੇ ਰਹੇ ਨੇ, ਸਾਰਿਆਂ ਨੂੰ ਜੀ ਆਇਆਂ। ਤੇ ਨਾਲ ਮੈਂ ਬੇਨਤੀ ਕਰ ਰਿਹਾ ਹਾਂ ਸਤਿਕਾਰਯੋਗ ਬਾਬਾ ਕਰਮ ਸਿੰਘ ਜੀ ਮਹਾਂਪੁਰਸ਼ ਭੌਵਾਲ ਵਾਲੇ, ਮਹਾਨ ਸੇਵਾਵਾਂ ਕੇ ਨਿਭਾਈਆਂ ਇਸ ਇਲਾਕੇ ਦੇ ਵਿੱਚ। ਸੋ ਬਹੁਤ ਜ਼ਿਆਦਾ ਅੱਜ ਪ੍ਰੋਗਰਾਮ ਸੀ, ਉਹਨਾਂ ਨੇ ਆਪਣੇ ਬਰਖੁਰਦਾਰ ਸੁਪੁੱਤਰ ਬਾਬਾ ਕੁਲਵੰਤ ਸਿੰਘ ਜੀ ਨੂੰ ਭੇਜਣਾ ਕੀਤਾ, ਸੰਗਤਾਂ ਵਿੱਚ ਦਰਸ਼ਨ ਬਖਸ਼ ਰਹੇ ਹਨ। ਜੀ ਆਇਆਂ। ਆਓ ਕਰੋ ਕਿਰਪਾ, ਸਾਰੀ ਸੰਗਤ ਮਨ ਚਿੱਤ ਇਕਾਗਰ ਕਰਕੇ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਛਕ ਕੇ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਸਤਿਕਾਰਯੋਗ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਦਵਿੰਦਰ ਸਿੰਘ ਜੀ ਨਿਰਮਲ ਕੁਟੀਆ ਸ਼ਾਹਪੁਰ ਵਾਲੇ ਮਹਾਂਪੁਰਸ਼ ਵੀ ਪਹੁੰਚ ਚੁੱਕੇ ਹਨ, ਜਿਨ੍ਹਾਂ ਨੇ ਇਹਨਾਂ ਮਹਾਂਪੁਰਸ਼ਾਂ ਤੋਂ ਬਾਅਦ ਵਿੱਚ ਸੰਗਤਾਂ ਦੇ ਦਰਸ਼ਨ ਕਰਨੇ ਹੈ, ਆਪਾਂ ਨੂੰ ਗੁਰੂ ਨਾਨਕ ਦੀ ਬਾਣੀ ਨਾਲ ਜੋੜਨਾ ਹੈ। ਸੋ ਆਓ ਮੈਂ ਪਿਆਰ ਨਾਲ ਬੇਨਤੀ ਕਰੂੰਗਾ, ਅੱਧਾ ਘੰਟਾ ਮਹਾਂਪੁਰਖਾਂ ਦਾ ਸਮਾਂ ਹੈ, ਆਓ ਸਾਰੇ ਜਣੇ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰਾ ਕੀਤਾ ਜਾਤੋ ਨਾਹੀ, ਮੈਂ ਜੋਗ ਕਿਤੋਈ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਂ ਜੋਗ ਕਿਤੋਈ ਜੀ।
ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ, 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 ਮੈਨੂੰ ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ। ਜੋਗ ਕਿਤੋਈ ਜੀ, ਜੋਗ ਕਿਤੋਈ ਜੀ, ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ, ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ, ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ, ਮੈਨੂੰ ਜੋਗ ਕਿਤੋਈ ਜੀ। ਤੇਰਾ ਕੀਤਾ ਜਾਤੋ ਨਾਹੀ, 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 ਮੈਨੂੰ ਜੋਗ ਕਿਤੋਈ ਜੀ।
ਤੇਰਾ ਕੀਤਾ ਜਾਤੋ ਨਹੀਂ, ਤੇਰਾ ਕੀਤਾ ਜਾਤੋ ਨਹੀਂ, ਮੈਨੂੰ ਜੋਗ ਕਿਤੋਈ। ਮੈਂ ਨਿਰਗੁਣ ਯਾਰ ਕੋ ਗੁਣ ਨਹੀਂ, ਆਪੇ ਤਰਸ ਪਈ ਹੋਈ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਸਤਿਗੁਰ ਸੱਜਣ ਮਿਲਿਆ ਜੀ, ਸਤਿਗੁਰ ਸੱਜਣ ਮਿਲਿਆ ਜੀ। ਸਤਿਗੁਰ ਸੱਜਣ ਮਿਲਿਆ ਜੀ, ਸਤਿਗੁਰ ਸੱਜਣ ਮਿਲਿਆ ਜੀ। ਤਰਸ ਪਿਆ ਮੇਰਾ ਮਤ ਹੋਈ, ਤਰਸ ਪਿਆ ਮੇਰਾ ਮਤ ਹੋਈ। ਤਰਸ ਪਿਆ ਮੇਰਾ ਮਤ ਹੋਈ, ਤਰਸ ਪਿਆ ਮੇਰਾ ਮਤ ਹੋਈ। ਸੱਜਣ ਮਿਲਿਆ ਜੀ, ਸਤਿਗੁਰ ਸੱਜਣ ਮਿਲਿਆ ਜੀ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਤਨ ਮਨ ਥੀਵੈ। ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ, ਸਤਿਗੁਰ ਬਾਜਾਂ ਵਾਲਿਆ। ਜਨਮ ਲੇਖੇ ਵਿੱਚ ਲਾ ਲੈ, ਸਤਿਗੁਰ ਬਾਜਾਂ ਵਾਲਿਆ।
ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ, ਸਤਿਗੁਰ ਬਾਜਾਂ ਵਾਲਿਆ। ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ।
ਮੇਰਾ ਜਨਮ ਲੇਖੇ ਵਿੱਚ ਲਾ ਲੈ, ਲੇਖੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ। ਮੇਰਾ ਜਨਮ ਲੇਖੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ।
ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ। ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ।
ਬਹੁਤ ਜਨਮ ਵਿੱਚ ਵੇਖੇ ਮਾਧੋ ਜਨਮ ਤੁਮਾਰੇ ਵੇਖੇ, ਕਰ ਦਾਸ ਆਸ ਲਗ ਜੀਉ ਹਿਰਦੈ ਦਰਸ਼ਨ ਦੇਖੇ। ਆਓ ਜੁਗ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਅੰਤ ਸੰਗਤ ਪਹੁੰਚੀ ਹੈ। ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਤਰਸੇਮ ਸਿੰਘ ਜੀ ਨੇ ਉਦਮ ਕੀਤਾ ਹੈ, ਉਪਰਾਲਾ ਕੀਤਾ, ਸਮਾਗਮ ਰੱਖੇ ਨੇ। ਕੌਮਾਂ ਉਹ ਸੰਸਾਰ ਤੇ ਜਿਉਂਦੀਆਂ ਨੇ ਜਿਹੜੀਆਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ, ਮੁੱਲ ਪੈਂਦਾ ਫੇਰ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ੍ਹ ਪੈ ਜੇ। ਸਾਡੇ ਤੋਂ ਪਹਿਲਾਂ ਵੀ ਬੇਅੰਤ ਮਹਾਂਪੁਰਸ਼ ਸ਼ਹੀਦਾਂ ਦੀਆਂ ਸਾਖੀਆਂ ਸੁਣਾ ਕੇ ਗਏ ਨੇ। ਗੁਰਬਾਣੀ ਦੇ ਨਾਲ ਜੋੜਿਆ ਮਹਾਂਪੁਰਸ਼ਾਂ ਨੇ। ਆਓ ਬਹੁਤਾ ਸਮਾਂ ਨਹੀਂ ਲਾਉਣਾ, ਆਪਾਂ ਹਾਜ਼ਰੀ ਮਾਤਰ ਲਾਉਣੀ ਹੈ। ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਜੇ ਪਟਨੇ ਦੀ ਧਰਤੀ ਤੇ ਨੇ। ਜਦੋਂ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ, ਆਪਾਂ ਪਟਨਾ ਸਾਹਿਬ ਕਹਿਣ ਲੱਗ ਗਏ। ਪਟਨਾ ਸਾਹਿਬ ਦੀ ਧਰਤੀ ਤੇ ਨੇ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਬਚਿੱਤਰ ਨਾਟਕ ਦੇ ਵਿੱਚ ਦਸਮ ਗ੍ਰੰਥ ਵਿੱਚ ਪਾਤਸ਼ਾਹ ਫਰਮਾਉਂਦੇ ਨੇ, ਸਤਿਗੁਰੂ ਪਾਤਸ਼ਾਹ ਦੀ ਛੋਟੀ ਜਿਹੀ ਉਮਰ ਹੈ, ਕੋਈ 4-5 ਸਾਲ ਦੀ।
ਕਿਸੇ ਸਮੇਂ ਗੰਗਾ ਨਦੀ ਦੇ ਵਿੱਚ ਆਪਣਾ ਕੰਗਣ ਸੁੱਟ ਦਿੱਤਾ। ਕੰਗਣ ਸੋਨੇ ਦਾ ਸੀ। ਸੋਨੇ ਦੀ ਕੀਮਤ ਹੁਣ ਵੀ ਬਹੁਤੀ ਜ਼ਿਆਦਾ ਹੈ, ਉਦੋਂ ਵੀ ਜ਼ਿਆਦਾ ਹੋਇਆ ਕਰਦੀ ਸੀ। ਸੋਨੇ ਦਾ ਕੰਗਣ ਸੁੱਟ ਦਿੱਤਾ ਜਾਂ ਡਿੱਗ ਪਿਆ ਕਹਿ ਲਓ, ਗੰਗਾ ਨਦੀ ਵਗਦੀ ਹੈ ਪਟਨੇ ਸ਼ਹਿਰ ਦੇ ਵਿੱਚ। ਕੁਝ ਸੰਗਤਾਂ ਨੇ ਨਾਲ ਦਿਆਂ ਨੇ ਆ ਕੇ ਦੱਸਿਆ ਮਾਤਾ ਗੁਜਰ ਕੌਰ ਜੀ ਨੂੰ, ਮਾਤਾ ਜੀ, ਗੋਬਿੰਦ ਰਾਏ ਨੇ ਆਪਣਾ ਕੰਗਣ ਹੈ ਜਿਹੜਾ ਉਹ ਗੰਗਾ ਨਦੀ ਦੇ ਵਿੱਚ ਸੁੱਟ ਦਿੱਤਾ ਹੈ। ਮਾਤਾ ਗੁਜਰੀ ਬੜੀ ਪਰੇਸ਼ਾਨ ਹੋਈ, ਕਹਿੰਦੀ ਹੈ ਵੀ ਜੇ ਇਹ ਤਾਂ ਬੜਾ ਨੁਕਸਾਨ ਹੋ ਗਿਆ, ਵੀ ਕੰਗਣ ਬੜਾ ਕੀਮਤੀ ਸੀ, ਵੀ ਇਹੋ ਜਿਹੇ ਕੰਗਣ ਕਿੱਥੇ ਬਣਦੇ ਨੇ। ਉਹਨਾਂ ਨੇ ਕੁਝ ਸੇਵਾਦਾਰ ਸੰਗਤਾਂ ਨਾਲ ਲਈਆਂ ਤੇ ਸਤਿਗੁਰੂ ਪਾਤਸ਼ਾਹ ਨੂੰ ਕਹਿਣ ਲੱਗੀ ਹੈ, ਗੁਰਤਾ ਗੱਦੀ ਅਜੇ ਗੁਰੂ ਤੇਗ ਬਹਾਦਰ ਮਹਾਰਾਜ ਕੋਲ ਹੈ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਮਾਤਾ ਗੁਜਰੀ ਕਹਿੰਦੀ, ਭਾਗ ਜੀ, ਲਾਲ ਜੀ, ਕਹਿੰਦੀ ਕੰਗਣ ਕਿੱਥੇ ਸੁੱਟਿਆ? ਸਤਿਗੁਰੂ ਪਾਤਸ਼ਾਹ ਗੋਬਿੰਦ ਰਾਏ ਮਾਤਾ ਜੀ ਨੂੰ ਗੰਗਾ ਨਦੀ ਦੇ ਕੰਢੇ ਤੇ ਲੈ ਗਏ। ਥੋੜਾ ਪਾਣੀ ਡੂੰਘਾ ਸੀ, ਵਿੱਚ ਚਲੇ ਗਏ ਤੇ ਦੂਜਾ ਕੰਗਣ ਹੱਥ ਦੇ ਵਿੱਚ ਫੜਿਆ, ਦੂਜਾ ਕੰਗਣ ਲਾਹ ਕੇ ਤੇ ਘੁਮਾ ਕੇ ਮਾਰਿਆ ਫੇਰ ਗੰਗਾ ਦੇ ਵਿੱਚ। ਤੇ ਕਹਿੰਦੇ, ਮਾਤਾ ਜੀ, ਮੈਂ ਇੱਥੇ ਕਿੱਡੇ ਗਿਆ ਸੀ? ਉਹ ਮਾਤਾ ਕਹਿੰਦੀ, ਗੱਲ ਹੈ, ਕਹਿੰਦੀ ਇੱਕ ਤਾਂ ਅਜੇ ਲੱਭਿਆ ਨਹੀਂ, ਮੈਂ ਤਾਂ ਲੱਭਣ ਵਾਸਤੇ ਆਈ ਬੰਦੇ ਲੈ ਕੇ। ਕਹਿੰਦੀ ਤੂੰ ਦੂਜਾ ਵੀ ਸੁੱਟ ਦਿੱਤਾ। ਕਹਿੰਦੀ ਭਾਗ ਜੀ, ਐਦਾਂ ਨੁਕਸਾਨ ਕਰੋਗੇ ਤੇ ਫਿਰ ਕਿਵੇਂ ਪੂਰਾ ਹੋਊਗਾ? ਉੱਥੇ ਪਾਤਸ਼ਾਹ ਨੇ ਇਸ਼ਾਰਾ ਕੀਤਾ ਮਾਤਾ ਗੁਜਰ ਕੌਰ ਜੀ ਨੂੰ, ਕਹਿੰਦੀ ਮਾਤਾ, ਕਹਿੰਦੇ ਕੰਗਣਾਂ ਨੂੰ ਰੋਈ ਜਾਂਦੀ ਐ, ਇਹ ਕੰਗਣ ਤੇ ਕੁਛ ਵੀ ਨਹੀਂ, ਤੇਰਾ ਤੇ ਕੁਛ ਵੀ ਨਹੀਂ ਰਹਿਣਾ, ਤੇਰਾ ਮਾਤਾ ਜੀ ਕੁਛ ਵੀ ਨਹੀਂ ਰਹਿਣਾ। ਮਾਤਾ ਕਹਿੰਦੀ ਕੀ ਹੋ ਗਿਆ? ਕਹਿੰਦੀ ਤੈਨੂੰ ਤਾਂ ਸਰਬੰਸ ਕੁਰਬਾਨ ਕਰਨਾ ਪੈਣਾ ਧਰਮ ਦੇ ਉੱਤੋਂ ਦੀ। ਸਤਿਗੁਰੂ ਪਾਤਸ਼ਾਹ ਕਹਿੰਦੇ, ਮਾਤਾ, ਇਹ ਕੰਗਣ ਗਵਾ ਕੇ ਨਹੀਂ ਸਰਨਾ, ਤੈਨੂੰ ਹੋਰ ਬਹੁਤ ਕੁਝ ਅਜੇ ਗਵਾਉਣਾ ਪੈਣਾ ਹੈ, ਕੁਰਬਾਨ ਕਰਨਾ ਪੈਣਾ ਹੈ। ਇੱਕ ਕੰਗਣ ਗਵਾਇਆ ਨਹੀਂ ਸਰਨਾ, ਇੱਕ ਕੰਗਣ ਗਵਾਇਆ ਨਹੀਂ ਸਰਨਾ। ਇੱਕ ਕੰਗਣ ਗਵਾਇਆ ਨਹੀਂ ਸਰਨਾ, ਇੱਕ ਕੰਗਣ ਗਵਾਇਆ ਨਹੀਂ ਸਰਨਾ।
ਸਰਬੰਸ ਲੁਟਾਉਣਾ ਪੈਣਾ, ਕੰਗਣ ਗਵਾਇਆ ਨਹੀਂ ਸਰਨਾ, ਕੰਗਣ ਗਵਾਇਆ ਨਹੀਂ ਸਰਨਾ। ਸਰਬੰਸ ਲੁਟਾਉਣਾ ਪੈਣਾ, ਕੰਗਣ ਗਵਾਇਆ ਨਹੀਂ ਸਰਨਾ, ਕੰਗਣ ਗਵਾਇਆ ਨਹੀਂ ਸਰਨਾ। ਸਰਬੰਸ ਲੁਟਾਉਣਾ ਪੈਣਾ, ਕੰਗਣ ਗਵਾਇਆ ਨਹੀਂ ਸਰਨਾ, ਕੰਗਣ ਗਵਾਇਆ ਨਹੀਂ ਸਰਨਾ। ਸਰਬੰਸ ਲਟਾਉਣਾ ਪੈਣਾ, ਕੰਗਣ ਗਵਾਇਆ ਨਹੀਂ ਸਰਨਾ, ਕੰਗਣ ਗਵਾਇਆ ਨਹੀਂ ਸਰਨਾ। ਸਰਬੰਸ ਲਟਾਉਣਾ ਪੈਣਾ, ਕੰਗਣ ਗਵਾਇਆ ਨਹੀਂ ਸਰਨਾ, ਕੰਗਣ ਗਵਾਇਆ ਨਹੀਂ ਸਰਨਾ। ਬਾਜਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਖਿਲਾਰ ਗਿਆ। ਸਰਸਾ ਕੰਢੇ ਖੇਰੂ ਖੇਰੂ ਹੋ ਜਿਸ ਦਾ ਪਰਿਵਾਰ ਗਿਆ। ਜਿਹੜੇ ਰਾਹੇ ਜੀਤ ਗਿਆ ਸੀ ਉਸੇ ਰਾਹ ਜੁਝਾਰ ਗਿਆ। ਫੁੱਲਾਂ ਨਾਲੋਂ ਕੋਮਲ ਜਿੰਦਾਂ ਨੀਹਾਂ ਵਿੱਚ ਖਿਲਾਰ ਗਿਆ। ਵੇਖੋ, ਜੇ ਕਿਸੇ ਦੀ ਝੋਲੀ ਭਰੀ ਹੋਵੇ, ਜੇ ਆਪਾਂ ਕਿਸੇ ਨੂੰ ਗੋਦੀ ਚੁੱਕਣਾ ਹੋਵੇ ਤੇ ਪਹਿਲਾਂ ਆਪਣੀ ਗੋਦ ਖਾਲੀ ਕਰਨੀ ਪੈਂਦੀ। ਦਸਮ ਪਾਤਸ਼ਾਹ ਨੇ ਸਾਨੂੰ ਪੁੱਤਰ ਬਣਾਇਆ, ਸਾਨੂੰ ਆਪਣੀ ਗੋਦੀ ਵਿੱਚ ਬਿਠਾਉਣ ਵਾਸਤੇ ਆਪਣੇ ਲਾਇਕ ਪੁੱਤ ਸਾਡੇ ਉੱਤੋਂ ਕੁਰਬਾਨ ਕਰ ਦਿੱਤੇ। ਮਹਾਰਾਜ ਕਹਿੰਦੇ, ਇਨ ਪੁੱਤਰਨ ਕੇ ਸੀਸ ਪਰ, ਸਾਰੇ ਬੋਲੋ, ਇਨ ਪੁੱਤਰਨ ਕੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ। ਇੱਕ ਸ਼ਾਇਰ ਕਹਿੰਦਾ, ਕਹਿੰਦਾ, ਰੋਇਆ ਰੱਬ ਤਰਲੋਕੀ ਕੰਬ ਉੱਠੀ। ਮਾਫ ਕਰਨਾ, ਪਰਿਵਾਰ ਦੇ ਵਿੱਚ ਕਿਤੇ ਘਾਟਾ ਪੈ ਜੇ ਨਾ ਪੁੱਤਰਾਂ ਦਾ, ਫਿਰ ਉਹਨੂੰ ਪੁੱਛ ਕੇ ਵੇਖੋ। ਰੋਇਆ ਰੱਬ ਤਰਲੋਕੀ ਕੰਬ ਉੱਠੀ, ਜਦੋਂ ਵਾਰਿਆ ਗਿਆ ਪਰਿਵਾਰ ਤੇਰਾ। ਕਿਤੇ ਚੜ੍ਹ ਗਏ ਮੌਤ ਦੀ ਅਜੀਤ ਘੋੜੀ, ਕਿਤੇ ਜੂਝਦਾ ਵੇਖਿਆ ਜੁਝਾਰ ਤੇਰਾ। ਕਿਤੇ ਫਤਿਹ ਬੁਲਾ ਗਏ ਫਤਿਹ ਸਿੰਘ ਜੀ, ਕਿਤੇ ਅਣਖ ਦਾ ਡਿੱਠਾ ਜੋਰਾਵਰ ਤੇਰਾ। ਉਦੋਂ ਹੱਸ ਕੇ ਕਹਿਣ ਦਸ਼ਮੇਸ਼ ਲੱਗੇ, ਮੇਰੇ ਸ਼ਹਿਨਸ਼ਾਹ ਮੈਂ ਸ਼ੁਕਰਗੁਜ਼ਾਰ ਤੇਰਾ। ਨਾ ਕੋਈ ਹੋਇਆ ਤੇ ਨਾ ਕਿਸੇ ਹੋਣਾ ਗੁਰੂ ਦਸ਼ਮੇਸ਼ ਵਰਗਾ, ਹੋਇਆ ਤੇ ਨਾ ਕੋਈ ਹੋਣਾ ਗੁਰੂ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕਿਤੇ ਹੋਣਾ ਗੁਰੂ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕਿਤੇ ਹੋਣਾ ਗੁਰੂ ਦਸ਼ਮੇਸ਼ ਵਰਗਾ। ਹਰ ਸੱਚੇ ਤਖਤ ਰਚਾਇਆ, ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ। ਨਾਨਕ ਨਿਰਭਉ ਨਿਰੰਕਾਰ, ਵਿੱਚ ਸਿੱਧਾਂ ਖੇਲਾ, ਗੁਰ ਸਿਮਰ ਮਨਾਈ ਕਾਲ ਕਾ। ਗੁਰ ਸਿਮਰ ਮਨਾਈ ਕਾਲ ਕਾ, ਖੰਡੇ ਕੀ ਬੇਲਾ, ਜੀਵੋ ਬੋਲ ਖੰਡਕਾਰ। ਜੀਵੋ ਬੋਲ ਖੰਡਕਾਰ।
ਜਨਮ ਸੁਹੇਲਾ, ਗੁਰ ਸੰਗਤ ਕੀਨੀ ਖਾਲਸਾ। ਗੁਰ ਸੰਗਤ ਕੀਨੀ ਖਾਲਸਾ, ਮਨਮੁਖੀ ਦੋਇ ਲਾਲ, ਵਾਹ ਵਾਹ ਗੋਬਿੰਦ ਸਿੰਘ। ਵਾਹ ਵਾਹ ਗੋਬਿੰਦ ਸਿੰਘ, ਆਖੇ ਗੁਰ ਚੇਲਾ, ਹਰ ਸੱਚੇ ਤਖਤ। ਦੇ ਕੇ ਕੇਸ ਕਿਹਾ ਦਸ਼ਮੇਸ਼ ਜੀ ਨੇ, ਅੱਜ ਬਖਸ਼ੀਆਂ ਤੁਹਾਨੂੰ ਸਰਦਾਰੀਆਂ ਨੇ। ਕੰਘਾ ਫੇਰਦੇ ਸਦਾ ਹੀ ਯਾਦ ਰੱਖਣਾ, ਕਦੇ ਚੱਲੀਆਂ ਸਿਰਾਂ ਤੇ ਆਰੀਆਂ ਨੇ। ਦਿੱਤੀ ਤੇਗ ਮਜਲੂਮ ਦੀ ਕਰੀ ਰੱਖਿਆ, ਕੜੇ ਨਹੀਂ ਇਹ ਕੜੀਆਂ ਮਾਰੀਆਂ ਨੇ। ਦਿੱਤੀ ਕੱਛ ਜਤ ਸਤ ਵਿੱਚ ਰਹੀ ਪੂਰਾ, ਬਰਕਤਾਂ ਇਸ ਵਿੱਚ ਭਾਈ ਸਾਰੀਆਂ ਨੇ। ਜਿਹੜੇ ਆਪਾਂ ਗੁਰਪੁਰਬ ਮਨਾਉਂਦੇ ਆ, ਇਤਿਹਾਸ ਦੁਹਰਾਉਂਦੇ ਆ, ਆਪਾਂ ਗੱਲਾਂ ਗੁਰੂ ਦੀਆਂ ਕਰਦੇ ਆ, ਸਤ ਸੰਗਤ ਵਿੱਚ ਆਪਾਂ ਹਾਜ਼ਰੀ ਲਵਾਈਏ। ਸੋ ਗੁਰੂ ਦਾ ਉਪਦੇਸ਼ ਵੀ ਨਾਲ ਮੰਨਿਆ ਕਰੀਏ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭੁਲ ਮਾਨੋ, ਹਰ ਹਰ ਕਥਾ ਨਿਰਾਲੀ। ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਉਹਨਾਂ ਕੀਰਤਨਾਂ ਵਿੱਚ ਕਿਹਾ ਕਰਨਾ, ਕਹਿਣਾ ਜਿਹੜੇ ਘਰ ਦੇ ਵਿੱਚ ਤਿੰਨ ਚੀਜ਼ਾਂ ਰਹਿੰਦੀਆਂ, ਤਿੰਨ ਅੰਮ੍ਰਿਤ ਰਹਿੰਦੇ ਨੇ, ਉੱਥੇ ਕਲਗੀਧਰ ਦੀ ਕਿਰਪਾ ਆ ਜਾਂਦੀ ਹੈ। ਕਿਹੜੇ ਅੰਮ੍ਰਿਤ? ਪਹਿਲਾ ਤੇ ਖੰਡੇ ਬਾਟੇ ਦਾ ਅੰਮ੍ਰਿਤ, ਪੀਵੋ ਪਵਲ ਖੰਡ ਧਾਰ ਹੋਏ ਜਨਮ। ਪਹਿਲਾ ਖੰਡੇ ਬਾਟੇ ਦਾ ਅੰਮ੍ਰਿਤ, ਦੂਜਾ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੁਖ ਦੁਆਰ। ਫਰੀਦਾ ਪਹਿਲੇ ਪਹਿਰੇ ਫੁੱਲੜਾ, ਫਲ ਵੀ ਪੱਛਾ ਰਾਤ, ਜੋ ਜਗਨ ਲਾਨ ਸੇ ਸਾਈਂ ਕੰਨੋ। ਤੇ ਤੀਜੇ ਨੰਬਰ ਤੇ ਗੁਰੂ ਦੀ ਮਿੱਠੀ ਮਿੱਠੀ ਅੰਮ੍ਰਿਤਮਈ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਸਿਰ ਬਾਣੀ। ਜਿਨ੍ਹਾਂ ਦੇ ਦਿਨ ਮਨਾਉਂਦੇ, ਉਹਨਾਂ ਦੇ ਬਚਨ ਵੀ ਮੰਨੀਏ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਹੋਈਆਂ ਭੁੱਲਾਂ ਦੀ ਮਾਫੀ, ਇੰਨਾ ਸਮਾਂ ਕਰੋ ਪ੍ਰਵਾਨ।
ਅਸੀਂ ਅਰਦਾਸ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਆਪ ਜੀ ਦੀਆਂ ਭਾਵਨਾਵਾਂ ਪੂਰੀਆਂ ਕਰਨ, ਇੱਛਾਵਾਂ ਪੂਰੀਆਂ ਕਰਨ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸਾਡੇ ਸਤਿਕਾਰਯੋਗ ਸੰਤ ਬਾਬਾ ਤਰਸੇਮ ਸਿੰਘ ਜੀ, ਉਹਨਾਂ ਨੂੰ ਸਤਿਗੁਰੂ ਪਾਤਸ਼ਾਹ ਦੇਹ ਅਰੋਗਤਾ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਜੋ ਕਿ ਮਹਾਪੁਰਸ਼ ਇਸ ਤਰ੍ਹਾਂ ਦੇ ਸਮਾਗਮ ਉਲੀਕਦੇ ਰਹਿਣ ਤੇ ਸੰਗਤਾਂ ਲਾਹਾ ਲੈਂਦੀਆਂ ਰਹਿਣ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧਤ ਹੋ ਜਾਈ। ਆਉਣ ਵਾਲੇ ਜਥਿਆਂ ਨੂੰ, ਰੱਬ ਦੇ ਪਿਆਰਿਆਂ ਨੂੰ, ਮਹਾਪੁਰਸ਼ਾਂ ਨੂੰ ਜੀ ਆਇਆਂ ਆਖਦੇ ਆਂ। ਆਪ ਜੀ ਸਾਰਿਆਂ ਦਾ ਧੰਨਵਾਦ ਹੈ। ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।